ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ?
ਇਹਨਾਂ ਦੇ ਜੋ ਸੋਚਣੀ ਵਧੀਆ ਆ, ਆਮ ਬੰਦੇ ਲਈ ਸੋਚਦੇ ਆ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ। ਜਦੋਂ ਦੀ ਇਹ ਪਾਰਟੀ ਆਈ ਆ, ਉਦੋਂ ਦੇ ਇਹਦੇ ਨਾਲ ਆ।
ਤੁਹਾਡੇ ਹਲਕੇ 'ਚ ਕਿੰਨੇ ਕੁ ਕੰਮਕਾਜ ਕੀਤੇ ਆਮ ਆਦਮੀ ਪਾਰਟੀ ਨੇ?
ਨਹੀਂ, ਸਾਡੇ ਤਾਂ ਬਤੇ ਬਹੁਤ ਹੋ ਰਹੇ ਆ, ਜੋ ਹੋ ਰਿਹਾ ਵਧੀਆ ਹੋ ਰਿਹਾ।
ਵੀ ਹਰੇਕ ਘਰ ਦੇ ਵਿੱਚ 5-5 ਹਜ਼ਾਰ, 4-4 ਹਜ਼ਾਰ ਰੁਪਈਆ ਗਿਰਦਾ। ਉਹ ਕਿਸ ਤਰ੍ਹਾਂ ਗਿਰਦਾ? ਕਿਉਂਕਿ ਬਿਜਲੀ ਦੇ ਬਿੱਲ ਮਾਫ ਹੋ ਗਏ ਸਾਰਿਆਂ ਦੇ। ਰਾਤ ਨੂੰ ਉੱਠ ਕੇ ਨੱਕੇ ਮੋਟਰਾਂ ਤੇ ਜਾਣਾ ਪੈਂਦਾ ਸੀ। ਭਗਵੰਤ ਮਾਨ ਨੇ ਉਹ ਦਿਨੇ 8 ਘੰਟੇ ਬਿਜਲੀ ਕਰਤੀ। ਜਿਹੜੀ ਜਿਹੜੀ ਸਰਕਾਰੀ ਸਕੂਲ ਦੇ ਉਹ ਪ੍ਰਾਈਵੇਟ ਨਾਲੋਂ ਅੱਪ ਕਰਦੇ ਨੇ। ਸਕੂਲਾਂ ਦੀ ਬਹੁਤ ਵਧੀਆ ਪੋਜੀਸ਼ਨ ਬਣਾਤੀ ਆ। ਤੇ ਗਾਂਹ ਨੂੰ ਅਸੀਂ ਤਾਂ ਆਪਣੇ ਅੱਗੇ ਸਾਡੇ ਪਿੰਡ 'ਚ ਬੂਥ ਲੱਗਦਾ ਨਾ ਕਿ ਅੜ ਕੇ ਲਾਣਾ ਬੂਥ ਆਮ ਪਾਰਟੀ ਦਾ ਵੀ ਆ ਲਾਣਾ ਵੀ ਆਓ ਜੀ, ਕਿਸੇ ਤੋਂ ਡਰਨਾ ਨਹੀਂਗਾ। ਪਰ ਮੇਰੀ ਫਲਾਈਟ 30 ਨੂੰ ਆਉਂਦੀ, 30 ਨੂੰ ਦੀ ਮੈਂ ਕੈਂਸਲ ਕਰ ਦੇਣੀ ਉਹ। ਮੈਂ ਜਾਣਾ, ਵੋਟਾਂ ਪਾ ਕੇ ਜਾਣਾ, ਉਹ ਆ ਕੇ ਜਾਣਾ।
ਅਸੀਂ ਅਕਾਲੀਆਂ ਨੂੰ ਵੀ ਪਾਈ ਆ, ਕਾਂਗਰਸ, ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਹਾਂਜੀ, ਸਾਨੂੰ ਬਿੱਲ 2-2, 3-3 ਹਜ਼ਾਰ ਰੁਪਈਆ ਬਿੱਲ ਆਉਂਦਾ ਸੀ, ਬਿੱਲ ਨਹੀਂ ਹੁਣ ਸਾਨੂੰ ਆਉਂਦਾ ਹੈਗਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਮੌਜੂਦ ਹਾਂ, ਨਵਾਂ ਸ਼ਹਿਰ ਪਹੁੰਚੇ ਹੋਏ ਹਾਂ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਐਤਕੀ ਕਿਹਨੂੰ ਵੋਟ ਪਾਉਣ ਜਾ ਰਹੇ ਨੇ, ਕਿਉਂਕਿ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਕਾਫੀ ਜਿਹੜੀ ਕਿ ਖਿੱਚੋਤਾਣੀ ਬਣੀ ਹੋਈ ਹੈ ਵੀ ਕੌਣ ਜਿੱਤੂਗਾ। ਕਹਿੰਦੇ ਵੱਡੀ ਲੀਡ ਤੋਂ ਜਿਹੜੇ ਕਿ ਮਾਲਵਿੰਦਰ ਕੰਗ ਜਿੱਤਣਗੇ, ਕੋਈ ਕਹਿ ਰਿਹਾ ਪ੍ਰੇਮ ਸਿੰਘ ਚੰਦੂਮਾਜਰਾ ਜਿੱਤਣਗੇ, ਕੋਈ ਕਹਿੰਦਾ ਕਾਂਗਰਸ ਵਾਲੇ ਜਿੱਤਣਗੇ। ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਿਵ ਕੁਮਾਰ ਜੀ।
ਕਿਹਨੂੰ ਵੋਟ ਪਾਉਣ ਜਾ ਰਹੇ ਹੋ ਐਤਕੀ?
ਅਸੀਂ ਆਮ ਆਦਮੀ ਪਾਰਟੀ ਨੂੰ।
ਕਿਉਂ ਪਾਓਗੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ?
ਇਹਨਾਂ ਦੇ ਜੋ ਸੋਚਣੀ ਵਧੀਆ ਆ, ਆਮ ਬੰਦੇ ਲਈ ਸੋਚਦੇ ਆ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ।
ਅੱਛਾ, ਪਹਿਲਾਂ ਕਿਹੜੀਆਂ ਪਾਰਟੀ ਨੂੰ ਵੋਟ ਪਾਉਂਦੇ ਹੋ?
ਨਹੀਂ, ਪਹਿਲਾਂ ਤੋਂ ਅਸੀਂ ਤਾਂ ਜਦੋਂ ਦੀ ਇਹ ਪਾਰਟੀ ਆਈ ਇਹਦੇ ਨਾਲ ਹੀ ਆ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਤਾਂ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ ਉਹਨਾਂ ਨਾਲ ਸੀਗੇ। ਜਦੋਂ ਦੀ ਇਹ ਪਾਰਟੀ ਆਈ ਆ, ਉਦੋਂ ਦੇ ਇਹਦੇ ਨਾਲ ਆ।
ਤੁਹਾਡੇ ਹਲਕੇ 'ਚ ਕਿੰਨੇ ਕੁ ਕੰਮਕਾਜ ਕੀਤੇ ਆਮ ਆਦਮੀ ਪਾਰਟੀ ਨੇ?
ਨਹੀਂ, ਸਾਡੇ ਤਾਂ ਬਤੇ ਬਹੁਤ ਹੋ ਰਹੇ ਆ, ਜੋ ਹੋ ਰਿਹਾ ਵਧੀਆ ਹੋ ਰਿਹਾ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਚਮਨ ਲਾਲ ਜੀ।
ਚਮਨ ਜੀ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਇਸ ਟਾਈਮ ਆਮ ਪਾਰਟੀ ਸਭ ਨਾਲੋਂ ਵਧੀਆ ਕੰਮ ਕਰ ਰਹੀ ਹੈ ਜੀ ਪੰਜਾਬ ਦੇ ਵਿੱਚ।
ਤੁਹਾਡੇ ਹਲਕੇ 'ਚ ਕਿੰਨੇ ਕੁ ਕੰਮ ਹੋਏ ਨੇ?
ਸਾਡੇ ਵੱਲੋਂ ਬਹੁਤ ਕੰਮ ਹੋਏ ਨੇ। ਬਹੁਤਾ ਕੰਮ ਦਾ ਮਕਸਦ ਇਹ ਹੈ ਵੀ ਹਰੇਕ ਘਰ ਦੇ ਵਿੱਚ 5-5 ਹਜ਼ਾਰ, 4-4 ਹਜ਼ਾਰ ਰੁਪਈਆ ਗਿਰਦਾ। ਉਹ ਕਿਸ ਤਰ੍ਹਾਂ ਗਿਰਦਾ? ਕਿਉਂਕਿ ਬਿਜਲੀ ਦੇ ਬਿੱਲ ਮਾਫ ਹੋ ਗਏ ਸਾਰਿਆਂ ਦੇ। ਉਹ ਹਰੇਕ ਨੂੰ ਬਿੱਲ ਪੈਸੇ ਅਦਾ ਕਰਨੇ ਪੈਂਦੇ, ਹਰੇਕ ਨੂੰ ਲਾਈਨ 'ਚ ਖੜ੍ਹਨਾ ਪੈਂਦਾ ਸੀਗਾ। ਇਹ ਸਭ ਨਾਲੋਂ ਵੱਡਾ ਕੰਮ ਇਹ ਕੀਤਾ। ਨੰਬਰ 2 ਤੇ ਜ਼ਿਮੀਂਦਾਰਾਂ ਨੂੰ ਜਿਹੜਾ ਰਾਤ ਨੂੰ ਉੱਠ ਕੇ ਨੱਕੇ ਮੋਟਰਾਂ ਤੇ ਜਾਣਾ ਪੈਂਦਾ ਸੀ, ਭਗਵੰਤ ਮਾਨ ਨੇ ਉਹ ਦਿਨੇ 8 ਘੰਟੇ ਬਿਜਲੀ ਕਰਤੀ ਵੀ ਦਿਨੇ ਦਿਨੇ ਬਿਜਲੀ ਕੰਮ ਕਰਨ, ਫਿਰ ਰਾਤ ਨੂੰ ਕਿਸੇ ਨੇ ਖੇਤਾਂ 'ਚ ਨਹੀਂ ਜਾਣਾ। ਬਹੁਤ ਵਧੀਆ ਕੰਮ ਕੀਤਾ। ਨੰਬਰ 3, ਜਿਹੜੀ ਜਿਹੜੀ ਸਰਕਾਰੀ ਸਕੂਲ ਦੇ ਉਹ ਪ੍ਰਾਈਵੇਟ ਨਾਲੋਂ ਅੱਪ ਕਰਦੇ ਨੇ। ਸਕੂਲਾਂ ਦੀ ਬਹੁਤ ਵਧੀਆ ਪੋਜੀਸ਼ਨ ਬਣਾਤੀ ਆ।
ਅੱਜ ਫਿਰ ਭਗਵੰਤ ਮਾਨ ਸਾਹਿਬ ਆ ਰਹੇ ਆ ਤੁਹਾਡੇ ਹਲਕੇ 'ਚ।
ਹਾਂਜੀ, ਅਸੀਂ ਤਾਂ ਆਏ ਜੀ, ਇੱਥੋਂ 17 ਕਿਲੋਮੀਟਰ ਤੋਂ ਆਏ ਜੀ।
ਹਾਂਜੀ, ਦਰਸ਼ਨ ਕਰਨ ਵਾਸਤੇ। ਤੇ ਗਾਂਹ ਨੂੰ ਅਸੀਂ ਤਾਂ ਆਪਣੇ ਅੱਗੇ ਸਾਡੇ ਪਿੰਡ 'ਚ ਬੂਥ ਲੱਗਦਾ ਨਾ ਕਿ ਅੜ ਕੇ ਲਾਣਾ ਬੂਥ ਆਮ ਪਾਰਟੀ ਦਾ ਵੀ ਆ ਲਾਣਾ ਬਈ, ਆਓ ਜੀ, ਕਿਸੇ ਤੋਂ ਡਰਨਾ ਨਹੀਂਗਾ ਤੇ ਡਰ ਸ਼ਰੇਆਮ ਲਾਣਾ ਬੂਥ ਬਈ। ਔਰ ਮੇਰੀ ਫਲੈਟ 30 ਨੂੰ ਆਂਦੀ, 30 ਨੂੰ ਦੀ ਮੈਂ ਕੈਂਸਲ ਕਰ ਦੇਣੀ ਉਹ। ਮੈਂ ਜਾਣਾ, ਵੋਟਾਂ ਪਾ ਕੇ ਜਾਣਾ, ਉਹ ਆ ਕੇ ਜਾਣਾ।
ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਬਹੁਤ ਅੱਛਾ ਦੇਖਦੇ ਹਾਂ ਜੀ।
ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਕਿਵੇਂ ਦੀ ਹੈ?
ਦੇਖੋ, ਆਮ ਆਦਮੀ ਪਾਰਟੀ ਨੂੰ ਵੈਸੇ ਵੋਟ ਦੇਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਆਜ਼ਾਦੀ ਦੇ ਬਾਅਦ ਮੈਨੂੰ ਲੱਗਦਾ ਕਿ ਨਹੀਂ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ ਆ। ਲੇਕਿਨ ਠੀਕ ਆ, ਹਜੇ ਪ੍ਰੋਗਰੈਸ ਹੈਗਾ ਆ, ਲੇਕਿਨ ਇੱਕ ਬਾਰਡਰ ਸਟੇਟ ਹੋਣ ਦੇ ਮਾਮਲੇ ਦੇ ਵਿੱਚ ਵੀ ਨਾ ਸਾਡਾ ਪੰਜਾਬ ਪਿਛੜਦਾ ਰਿਹਾ ਹੈ। ਅੱਜ ਤਾਈਂ ਦੇਖਿਆ ਗਿਆ ਕਿ ਜਦ ਸੈਂਟਰ ਤੇ ਬੀਜੇਪੀ ਸਰਕਾਰ ਹੁੰਦੀ ਹੈ ਤਾਂ ਇੱਥੇ ਕਾਂਗਰਸ ਹੁੰਦੀ ਆ, ਜਦ ਇੱਥੇ ਅਕਾਲੀ ਔਰ ਬੀਜੇਪੀ ਹੁੰਦੀ ਆ ਤਾਂ ਉੱਥੇ ਕਾਂਗਰਸ ਹੁੰਦੀ ਆ। ਤਾਂ ਪਹਿਲੀ ਵਾਰ ਲੋਕਾਂ ਨੂੰ ਕੋਈ ਆਸ ਦਿਖੀ ਆ। ਮੇਰੇ ਖਿਆਲ ਨਾਲ ਲੋਕਾਂ ਨੂੰ ਉੱਪਰ ਆ ਕੇ ਨਾ ਆਪਣੇ ਨੀਲੇ ਕਾਰਡ ਜਾਂ ਹੋਰ ਚੀਜ਼ਾਂ ਤੋਂ ਲੈ ਕੇ ਮੇਰੇ ਖਿਆਲ ਨਾਲ ਇੰਪਲੋਇਮੈਂਟ ਦੇ ਉੱਪਰ ਜ਼ਿਆਦਾ ਗੱਲ ਕਰਨੀ ਚਾਹੀਦੀ ਹੈ। ਲੇਕਿਨ ਦੇਖੋ, ਪਹਿਲਾਂ ਕਦੀ ਵੀ ਜੇ ਗੱਲ ਹੁੰਦੀ ਸੀ, ਰੋਟੀ, ਕੱਪੜਾ ਔਰ ਮਕਾਨ ਹੁੰਦਾ ਸੀਗਾ। ਮੇਰੇ ਖਿਆਲ ਨਾਲ ਹੁਣ ਰੋਟੀ, ਕੱਪੜਾ ਔਰ ਮਕਾਨ ਤੋਂ ਪਹਿਲਾਂ ਨਾ ਇੱਕ ਨਵੀਂ ਚੀਜ਼ ਐਡ ਹੋ ਗਈ ਆ, ਜਿਹੜਾ ਇੰਪਲੋਇਮੈਂਟ ਆ। ਮੇਰੇ ਖਿਆਲ ਨਾਲ ਬਾਕੀ ਚੀਜ਼ਾਂ ਨੂੰ ਛੱਡ ਕੇ ਸਰਕਾਰਾਂ ਤੋਂ ਇੰਪਲੋਇਮੈਂਟ ਹੀ ਮੰਗਣਾ ਚਾਹੀਦਾ। ਜੇ ਇੰਪਲੋਇਮੈਂਟ ਆ ਗਿਆ ਤਾਂ ਮੇਰੇ ਖਿਆਲ ਨਾਲ ਜਿਹੜੀਆਂ ਛੋਟੀ ਛੋਟੀਆਂ ਬੇਸਿਕ ਚੀਜ਼ਾਂ ਆ ਨਾ, ਉਹ ਬੰਦੇ ਦੀ ਜੇਬ 'ਚ ਆਪ ਹੀ ਆ ਜਾਂਦੀਆਂ ਆ।
ਹਾਂਜੀ ਮਾਤਾ ਜੀ, ਕਿਹਨੂੰ ਵੋਟ ਪਾਉਣ ਜਾ ਰਹੇ ਹੋ ਐਤਕੀ? ਕਿਹਨੂੰ ਪਾ ਰਹੇ ਹੋ ਵੋਟ ਜੀ?
ਭਗਵੰਤ ਮਾਨ ਨੂੰ।
ਭਗਵੰਤ ਮਾਨ ਨੂੰ ਪਾ ਰਹੇ ਹੋ। ਕਿਉਂ ਪਾਓਗੇ ਤੁਸੀਂ ਭਗਵੰਤ ਮਾਨ ਨੂੰ ਵੋਟ?
ਦੱਸ।
ਤੁਸੀਂ ਦੱਸੋ ਜੀ, ਕਿਉਂ ਪਾ ਰਹੇ ਹੋ ਤੁਸੀਂ ਭਗਵੰਤ ਮਾਨ ਨੂੰ? ਸੋ ਬਿਲਕੁਲ ਮਾਤਾ ਜੀ ਨੂੰ ਤਾਂ ਗੱਲਬਾਤ ਨਹੀਂ ਹੋ ਰਹੀ, ਹੱਸ ਰਹੇ ਅੱਗਿਓਂ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਪ੍ਰਵੀਨ ਕੁਮਾਰੀ।
ਕਿਵੇਂ ਦੇਖਦੇ ਹੋ ਪਹਿਲੀਆਂ ਸਰਕਾਰਾਂ ਨੂੰ, ਤੁਸੀਂ ਕਿਵੇਂ ਦੇਖਦੇ ਸੀ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਸਾਨੂੰ ਤਾਂ ਸਾਰੇ ਇਸ ਟਾਈਮ ਇੱਕੋ ਜਿਹੇ ਲੱਗਦੇ ਆ, ਜਦੋਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਕੋਈ ਵੀ।
ਅੱਛਾ, ਸਾਰੇ ਇੱਕੋ ਜਿਹੇ?
ਹਾਂਜੀ।
ਫਿਰ ਐਤਕੀ ਕਿਹਨੂੰ ਵੋਟ ਪਾਉਣ ਜਾ ਰਹੇ ਹੋ?
ਐਤਕੀ ਹੁਣ ਜੇ ਤਾਂ ਅੱਜ ਸਾਡਾ ਮੰਗ ਪੱਤਰ ਉਹਨਾਂ ਨੇ ਲੈ ਲਿਆ, ਫਿਰ ਤਾਂ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਪਾਵਾਂਗੇ।
ਅੱਛਾ।
ਹਾਂਜੀ।
ਸੋ ਬਿਲਕੁਲ ਇਹਨਾਂ ਦੀ ਆਪਦੀਆਂ ਮੰਗਾਂ ਨੇ, ਕਹਿੰਦੇ ਜੇ ਮੰਗ ਪੱਤਰ ਲੈ ਲਿਆ ਤਾਂ ਫਿਰ ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਲਖਵਿੰਦਰ ਕੌਰ।
ਕਿਹਨੂੰ ਵੋਟ ਪਾਉਣ ਜਾ ਰਹੇ ਹੋ ਐਤਕੀ?
ਵੋਟ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕਰੂਗੇ ਉਹਨਾਂ ਨੂੰ। ਹਾਂਜੀ। ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਤੋਂ ਹੈ ਜਨਰਲ ਸਕੱਤਰ। ਅਸੀਂ ਜੋ ਸਾਡੇ ਨਾਲ ਵਾਅਦੇ ਹੋਏ ਸੀਗੇ ਉਹ ਪੂਰੇ ਨਹੀਂ ਹੋਏ। ਅਸੀਂ ਉਹ ਦੁਬਾਰਾ ਯਾਦ ਕਰਵਾਉਣ ਲਈ ਮੰਗ ਪੱਤਰ ਦੇਣ ਆਏ।
ਠੀਕ ਹੈ।
ਹਾਂਜੀ ਸਰ।
ਸੋ ਬਿਲਕੁਲ ਨਵੇਂ ਸ਼ਹਿਰ ਦੇ ਵਿੱਚ ਮੌਜੂਦ ਹਾਂ, ਅੱਜ ਸੀਐਮ ਭਗਵੰਤ ਮਾਨ ਜਿਹੜੇ ਕਿ ਇੱਥੇ ਪਹੁੰਚ ਰਹੇ ਨੇ, ਪਰ ਜਿਨ੍ਹਾਂ ਦੀ ਲੋਕਾਂ ਦੀਆਂ ਮੰਗਾਂ ਨੇ, ਉਹ ਆਪਣੀਆਂ ਮੰਗਾਂ ਵੀ ਲੈ ਕੇ ਪਹੁੰਚੇ ਹੋਏ ਨੇ। ਹੋਰ ਲੋਕਾਂ ਤੋਂ ਜਾਣਾਂਗੇ ਕਿਹਨੂੰ ਵੋਟ ਪਾਉਣ ਜਾ ਰਹੇ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕੁਝ ਸਮੇਂ ਤੱਕ ਇੱਥੇ ਸੀਐਮ ਭਗਵੰਤ ਮਾਨ ਪਹੁੰਚਣ ਵਾਲੇ ਨੇ, ਤਿਆਰੀਆਂ ਚੱਲਦੀਆਂ ਪਈਆਂ ਨੇ। ਇੱਧਰ ਮਾਤਾਵਾਂ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਆਂਟੀ ਜੀ, ਕਿਹਨੂੰ ਵੋਟ ਪਾਉਣ ਜਾ ਰਹੇ ਹੋ ਐਤਕੀ?
ਅਸੀਂ ਵੋਟ ਪਾ ਰਹੇ ਆਮ ਪਾਰਟੀ।
ਪਹਿਲਾਂ ਕਿਹੜੀ ਪਾਰਟੀ ਨੂੰ ਪਾਉਂਦੇ ਹੁੰਦੇ ਸੀ?
ਅਸੀਂ ਪਹਿਲਾਂ ਪਾਈ ਅਕਾਲੀਆਂ ਨੂੰ ਵੀ ਪਾਈ ਆ, ਕਾਂਗਰਸ, ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਹਾਂਜੀ, ਸਾਨੂੰ ਬਿੱਲ 2-2 3-3 ਹਜ਼ਾਰ ਰੁਪਈਆ ਬਿੱਲ ਆਉਂਦਾ ਸੀ, ਬਿੱਲ ਨਹੀਂ ਹੁਣ ਸਾਨੂੰ ਆਉਂਦਾ ਹੈਗਾ। ਹਾਂਜੀ।
ਪਹਿਲੀਆਂ ਪਾਰਟੀਆਂ ਨਾਲੋਂ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਫਰਕ ਲੱਗਦਾ, ਕਿੰਨੇ ਕੁ ਕੰਮਕਾਜ ਹੋਏ ਤੁਹਾਡੇ ਹਲਕੇ ਦੇ ਪਿੰਡਾਂ ਦੇ?
ਸਾਡਾ ਕੰਮ ਇੱਥੇ ਬਹੁਤ ਹੋਇਆ ਨਵੇਂ ਸ਼ਹਿਰ ਦਾ। ਹਾਂਜੀ।
ਬਹੁਤ ਹੋਇਆ ਕੰਮ। ਹਾਂਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਸੀਐਮ ਮਾਨ ਦਾ ਸਵਾਗਤ ਕਰਨ ਲਈ ਜਿਹੜੇ ਕਿ ਇੱਥੇ ਲੋਕ ਮੌਜੂਦ ਨੇ। ਸੋ ਬਿਲਕੁਲ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਕੱਲੇ ਕੱਲੇ ਜ਼ਿਲ੍ਹੇ, ਕੱਲੇ ਕੱਲੀ ਸੀਟ ਦੇ ਉੱਪਰ ਤਿੱਖੀ ਨਜ਼ਰ ਨਾਲ ਆ ਜਿਹੜੀ ਕਿ summer News ਦੀ ਟੀਮ ਹੈ, ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੀ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਰਾੜੂ ਦਾ summer News, ਨਵਾਂ ਸ਼ਹਿਰ।